Pulwama ਵਿਖੇ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਜਿੱਥੇ ਸਾਰੇ ਦੇਸ਼ ਦੇ ਵਿੱਚ ਰੋਸ ਦੀ ਲਹਿਰ ਹੈ, ਉੱਥੇ ਪੰਜਾਬ ਦੇ ਮੰਤਰੀ, ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਵੀ ਸੁਰਖੀਆਂ ਦੇ ਵਿੱਚ ਨੇ ਆਪਣੀ ਕੰਟਰੋਵਰਸ਼ੀਅਲ ਸਟੇਟਮੈਂਟ ਦੇ ਕਰਕੇ। ਹੁਣ ਤੱਕ ਸਿੱਧੂ ਦੇ ਖਿਲਾਫ ਜਿੱਥੇ ਆਪੋਜੀਸ਼ਨ ਪਾਰਟੀਆਂ ਵਾਲੇ ਬਿਆਨ ਦੇ ਰਹੇ ਨੇ, ਪਰ ਅੱਜ ਲੁਧਿਆਣਾ ਦੇ ਵਿੱਚ ਸਾਬਕਾ ਫੌਜੀ ਇਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ। ਬੜੇ ਅਨੋਖੇ ਢੰਗ ਦੇ ਨਾਲ ਨਵਜੋਤ ਸਿੰਘ ਸਿੱਧੂ ਦੇ ਪੁਤਲੇ ਨੂੰ ਫਾਂਸੀ ਦਿੱਤੀ ਗਈ ਹੈ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਵੀ ਕੀ ਇਹਨਾਂ ਦੇ ਵਿੱਚ ਰੋਸ ਹੈ। ਹਾਂਜੀ, ਤੁਸੀਂ ਆਪਣੇ ਬਾਰੇ ਦੱਸੋਗੇ ਜੀ?
ਹਾਂਜੀ, ਮੈਂ
ਅੱਜ ਕਿਹਨਾਂ ਵੱਲੋਂ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਜੀ ਤੇ ਕਿਉਂ ਕੀਤਾ ਜਾ ਰਿਹਾ?
ਇਹ ਅਸੀਂ ਸਾਬਕਾ ਸੈਨਿਕ ਵਿੰਗ ਵੱਲੋਂ ਲੁਧਿਆਣਾ 'ਚ ਪ੍ਰੋਟੈਸਟ ਕਰ ਰਹੇ ਹਾਂ navjot sidhu ਦੇ ਬਰਖਲਾਫ। ਇਹ ਜਿਹੜੀ ਸਾਡੀ ਸਾਬਕਾ ਸੈਨਿਕਾਂ ਦੀ ਸੁਸਾਇਟੀ ਹੈ, ਸਾਨੂੰ ਔਰ ਸਾਰੇ ਹਿੰਦੁਸਤਾਨ ਨੂੰ ਸਾਨੂੰ ਬੜਾ ਦੁੱਖ ਹੈ ਕਿ ਸਾਡੇ ਜਵਾਨ ਰੋਜ਼ ਸ਼ਹੀਦੀਆਂ ਪਾ ਰਹੇ ਆ ਔਰ ਨਵਜੋਤ ਵਰਗੇ ਜਿਹੜੇ ਪੰਥ ਕੌਮ ਦੇ ਗੱਦਾਰ ਹੈ, ਦੇਸ਼ ਦੇ ਗੱਦਾਰ ਹੈ, ਇਹ ਉਹਨਾਂ ਦੀ ਹੈਲਪ ਵਿੱਚ ਬੋਲਦੇ ਆ ਅਤੇ ਉਹਨਾਂ ਦੀ ਹਮਦਰਦੀ ਜਤਾਉਂਦੇ ਆ ਕਿ ਇਹਨਾਂ ਵਿੱਚ ਇੱਕ ਦੋ ਅੱਤਵਾਦੀਆਂ ਦਾ ਕੋਈ ਕਸੂਰ ਨਹੀਂ, ਪਰ ਇਹ ਨਹੀਂ ਸੋਚਦੇ ਕਿ ਉਹ ਅੱਤਵਾਦੀ ਕਿਹਦੇ ਸਿਰ 'ਤੇ ਭੁੜਕ ਰਹੇ ਆ। ਉਹ ਪਾਕਿਸਤਾਨ ਦੇ ਜਿਹੜੇ ਪ੍ਰਧਾਨ ਮੰਤਰੀ ਹੈ ਔਰ ਜਾਂ ਜਿਹੜਾ ਉਹਨਾਂ ਦਾ ਚੀਫ ਆਰਮੀ ਸਾਡਾ ਬਾਜਵਾ ਹੈ, ਉਹਨਾਂ ਦੀ ਸ਼ਹਿ 'ਤੇ ਇਹ ਸਾਡੇ ਦੇਸ਼ ਦੇ ਜਵਾਨਾਂ ਨੂੰ ਸ਼ਹੀਦ ਕਰਦੇ ਜਾ ਰਹੇ ਆ ਔਰ ਸਾਨੂੰ ਇਸ ਗੱਲ ਦਾ ਬਹੁਤ ਦੁੱਖ ਹੈ। ਔਰ ਸਿੱਧੂ ਜਿਹੜਾ ਹੈ ਉਹਨਾਂ ਦੀ ਬੋਲੀ ਬੋਲ ਕੇ ਉਹ ਸਾਡੇ ਜਿਹੜੇ ਜਵਾਨ ਹੈ ਉਹਨਾਂ ਦੇ ਪਰਿਵਾਰਾਂ ਦੇ ਉੱਤੇ ਨਮਕ ਛਿੜਕਦੇ ਆ। ਜੇ ਸਿੱਧੂ ਨੂੰ ਪਾਕਿਸਤਾਨੀਆਂ ਨਾਲ ਇੰਨੀ ਹਮਦਰਦੀ ਹੈ, ਉਹ ਇੰਨਾ ਉਹਨਾਂ ਦਾ ਪੱਖ ਪੂਰਦਾ ਹੈ, ਤਾਂ ਅਸੀਂ ਸਿੱਧੂ ਨੂੰ ਇਹੀ ਰਾਏ ਦਿੰਦੇ ਹਾਂ ਕਿ ਤੁਸੀਂ ਪਾਕਿਸਤਾਨ ਵਿੱਚ ਚਲੇ ਜਾਓ ਔਰ ਉਹਨਾਂ ਦੀ ਹਮਦਰਦੀ ਜਾ ਕੇ ਕਰੋ ਔਰ ਦੇਸ਼ ਤੋਂ ਅਸਤੀਫਾ ਦੇ ਕੇ ਬਾਹਰ ਨਿਕਲ ਜਾਓ। ਔਰ
ਤੁਸੀਂ ਤੁਸੀਂ ਖੁਦ ਵੀ ਆਰਮੀ ਦੇ ਵਿੱਚ ਰਹੇ ਹੋ, ਕਦੋਂ ਤੱਕ ਸਰਵ ਕੀਤਾ?
ਮੈਂ ਮੈਂ ਆਰਮੀ ਦਾ ਕੈਪਟਨ ਹੈ, ਕੈਪਟਨ ਪ੍ਰੀਤਮ ਸਿੰਘ, ਔਰ punjab ਦਾ ਵਾਈਸ ਪ੍ਰੈਜ਼ੀਡੈਂਟ ਹੈ ਮੈਂ, ਜਿਹੜਾ ਅਸੀਂ ਸਾਬਕਾ ਫੌਜੀ ਇਹ ਉਹਦੇ ਵਿਰੁੱਧ ਪ੍ਰੋਟੈਸਟ ਕਰ ਰਹੇ ਹਾਂ।
navjot ਸਿੰਘ ਸਿੱਧੂ ਦੀ ਇੱਕ ਸਟੇਟਮੈਂਟ ਆਈ ਸੀ, ਅੱਤਵਾਦੀਆਂ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਦੇਸ਼ ਨਹੀਂ ਹੁੰਦਾ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਸ਼ ਧਰਮ ਤਾਂ ਸਾਰਿਆਂ ਦੇ ਹੁੰਦਾ। ਇੱਕ ਆਤੰਕਵਾਦੀ ਨੇ ਜਿਹੜਾ ਪਹਿਲਾਂ ਉਹ ਬਿਆਨ ਦਿੱਤਾ ਸੀ, ਉਹਦੇ ਕਿਹਾ ਮੈਂ ਅੱਲਾ ਦੀ ਦਰਗਾਹ ਜਾ ਕੇ ਪਹੁੰਚ ਜੂੰਗਾ, ਉਦੋਂ ਮੈਂ ਮਰ ਚੁੱਕਾ ਹੋਊਂਗਾ। ਧਰਮ ਤਾਂ ਉਹਨਾਂ ਦਾ ਹੈ, ਪਰ ਧਰਮ ਇਹ ਨਹੀਂ ਸਿਖਾਉਂਦਾ ਕਿ ਅਸੀਂ ਕਿਸੇ ਬੇਦੋਸ਼ੀਆਂ ਉੱਤੇ, ਨਿਰਦੋਸ਼ਾਂ ਦੇ ਉੱਤੇ ਜਾ ਕੇ ਵਾਰ ਕਰੀਏ। ਜੇ ਪਾਕਿਸਤਾਨੀਆਂ ਵਿੱਚ ਹਿੰਮਤ ਹੈ, ਗਰਾਊਂਡ ਦੇ ਉੱਤੇ ਆ ਕੇ, ਮੈਦਾਨ ਵਿੱਚ ਆ ਕੇ ਸਾਡਾ ਮੱਥਾ ਲੈਣ, ਕਿਉਂਕਿ ਪਾਕਿਸਤਾਨੀ ਜਿਹੜੇ ਆ ਇਹਨਾਂ ਦੀ ਆਦਤ ਹੈ। ਮੈਨੂੰ ਇੱਕ ਸ਼ੇਰ ਯਾਦ ਆ ਗਿਆ, ਪਾਕਿਸਤਾਨੀ ਰਹਿਣ ਨਾ ਰਾਜੀ ਜੇਕਰ ਖਾਣ ਨਾ ਛਿੱਤਰ, ਛਿੱਤਰਾਂ ਨਾਲੇ ਠੀਕ ਹੋ ਜਾਂਦੇ, ਕਈ ਵਾਰੀ ਅਜਮਾਇਆ, ਨਾਲੇ ਇਹਨਾਂ ਛਿੱਤਰ ਖਾਧੇ, ਨਾਲੇ ਬੰਗਲਾਦੇਸ਼ ਬਣਾਇਆ। ਕਈ ਵਾਰ ਕਿਹਾ ਇਹਨਾਂ ਨੂੰ ਤੁਸੀਂ ਸਾਡੇ ਮਿੱਤਰ, ਪਰ ਪਾਕਿਸਤਾਨੀ ਰਹਿਣ ਨਾ ਰਾਜੀ ਜੇਕਰ ਖਾਣ ਨਾ ਛਿੱਤਰ। ਇਹ ਛਿੱਤਰਾਂ ਨਾਲ ਠੀਕ ਹੁੰਦੇ ਆ। ਸਾਡੀ ਕੌਮ ਦੇ ਗੱਦਾਰ ਹੈ, ਦੇਸ਼ ਦੇ ਗੱਦਾਰ ਹੈ, ਜਿਹੜੇ ਉਹਨਾਂ ਦੀ ਬੋਲੀ ਬੋਲਦੇ ਆ, ਉਹਨਾਂ ਉੱਤੇ ਦੇਸ਼ ਧਰੋਹ ਦਾ ਪਰਚਾ ਜਿਹੜਾ ਹੈ ਹੋਣਾ ਚਾਹੀਦਾ ਹੈ ਔਰ ਉਹਨਾਂ ਨੂੰ ਪਾਰਟੀਆਂ ਵਿੱਚੋਂ ਆ ਜਿਹੜੇ ਮੰਤਰੀਆਂ ਦੇ ਪਦਾਂ 'ਤੇ ਉਹਨਾਂ ਨੂੰ ਬਰਖਾਸਤ ਕਰਨਾ ਚਾਹੀਦਾ, ਜਿਹੜੇ ਸਾਡੇ ਦੇਸ਼ ਨਾਲ ਗੱਦਾਰੀ ਕਰਦੇ ਆ।
ਠੀਕ ਹੈ, ਠੀਕ। ਸਾਡੇ ਨਾਲ ਹੋਰ ਵੀ ਕੁਝ ਲੋਕ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ। ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਪ੍ਰੋਟੈਸਟ ਕਰਨ ਆਏ ਹੋ ਇੱਥੇ?
ਆ ਸਰ, ਮੈਂ ਪੈ ਸਭ ਤੋਂ ਪਹਿਲਾਂ ਆਪਣੇ ਬਾਰੇ ਕੋਈ ਵੇਰਵਾ ਪਾਉਣਾ ਚਾਹੂੰਗਾ। ਮੇਰੇ ਫਾਦਰ ਵੀ ਐਕਸ ਆਰਮੀ ਆਫੀਸਰ ਹੈਗੇ ਆ ਜੀ। ਜਿੱਥੇ ਇਹ ਅੱਜ ਧਮਾਕਾ ਜਿਹੜਾ ਹੋਇਆ ਹੈਗਾ ਦੋ ਤਿੰਨ ਦਿਨ ਪਹਿਲਾਂ ਚੌਵੀ ਤਰੀਕ ਨੂੰ, ਉਹ ਉਹਦੇ ਬਾਰੇ 'ਚ ਮੈਂ ਇਹ ਕਹਿਣਾ ਚਾਹੂੰਗਾ, ਪੁਲਵਾਮਾ ਅਵੰਤੀਪੁਰ 'ਚ, ਉਹਦੇ ਬਾਰੇ ਮੈਂ ਇਹ ਕਹਿਣਾ ਚਾਹੂੰਗਾ ਸਰ ਕਿ ਇਹ ਕਿਸੇ ਵੀ ਤਰ੍ਹਾਂ ਦਾ ਜਿਹੜਾ ਹੈਗਾ, ਅਸੀਂ ਕਹਿ ਸਕਦੇ ਹੈਗੇ ਹਾਂ ਕਿ ਕਮੇਡੀ ਸ਼ੋਜ਼ ਵਗੈਰਾ ਕਰਨਾ ਬਹੁਤ ਆਸਾਨ ਹੈਗਾ, ਠੀਕ ਹੈ ਜੀ, ਲੇਕਿਨ ਅਗਰ ਇੱਕ ਫੌਜੀ ਦੀ ਲਾਈਫ ਤੁਸੀਂ ਕਿਸੇ ਹਿਸਾਬ ਨਾਲ ਆ ਕਰਕੇ ਦੇਖਦੇ ਹੋ, ਜਿੱਥੇ ਅਵੰਤੀਪੁਰ ਜਿੱਥੇ ਇਹ ਧਮਾਕਾ ਹੋਇਆ, ਉੱਥੇ ਮੇਰੇ ਫਾਦਰ ਸਾਹਿਬ ਨੇ ਤਿੰਨ ਸਾਲ ਉੱਥੇ ਆਪਣੀ ਡਿਊਟੀ ਦਿੱਤੀ ਹੈਗੀ ਹੈ। ਉਹ ਲੇਹ ਔਰ ਲਦਾਖ 'ਚ ਵੀ ਰਹੇ, ਜਿੱਥੇ ਮਾਈਨਸ ਥਰਟੀ ਫੋਰਟੀ ਟੈਂਪਰੇਚਰ ਹੁੰਦਾ ਹੈਗਾ, ਉੱਥੇ ਇਹ ਇੱਕ ਘੰਟਾ ਖੜ੍ਹ ਕੇ ਦਿਖਾ ਦੇਣ। ਹਸੀ ਤਮਾਸ਼ੇ ਇਹ ਕਰਨੇ ਔਰ ਮਜ਼ਾਕ ਕਰਨੇ ਹੋਰ ਗੱਲ ਹੈਗੀ ਹੈ, ਲੇਕਿਨ ਅਗਰ ਤੁਸੀਂ ਉਸ ਚੀਜ਼ ਦੇ ਸਾਥ ਨਹੀਂ ਦੇ ਸਕਦੇ ਤੇ ਕਮ ਸੇ ਕਮ ਇਸ ਤਰ੍ਹਾਂ ਦੀ ਜੱਫੀਆਂ ਪਾ ਕੇ ਜਾਂ ਇਸ ਤਰ੍ਹਾਂ ਦਾ ਪਿਆਰ ਮੁਹੱਬਤਾਂ ਦਿਖਾ ਕੇ।
ਠੀਕ ਹੈ, ਜੱਫੀ ਜੱਫੀ ਦਾ ਵਿਰੋਧ ਹੈ।
ਜੀ।
ਅਸੀਂ ਹੋਰ ਵੀ ਗੱਲ ਕਰਦੇ ਹਾਂ, ਤੁਸੀਂ ਆਪਣੇ ਬਾਰੇ ਕੁਝ ਦੱਸੋ।
ਮੈਂ ਜੀ ਆਰਮੀ ਚੋਂ ਰਿਟਾਇਰ ਹਾਂ। ਮੈਂ ਸਾਬਕਾ ਸੈਨਿਕ ਬਿੱਲ ਦੇ ਵਿੱਚ ਸੁਸਾਇਟੀ ਦਾ ਮੈਂਬਰ ਹਾਂ। ਜੋ ਇਹ ਚੌਦਾਂ ਤਰੀਕ ਨੂੰ ਅੱਤਵਾਦ ਦੇ ਮੁਤਾਬਕ ਸਾਡੇ ਬਿਆਲੀ ਸੀ ਆਰ ਪੀ ਦੇ ਜਵਾਨ ਸ਼ਹੀਦ ਹੋਏ ਆ, ਇਹ ਬਹੁਤ ਮੰਦਭਾਗਾ ਦੁਰਘਟਨਾ ਹੋਈ ਹੈ। ਇਹਦੇ ਬਾਰੇ ਵਿੱਚ ਸਿੱਧੂ ਸਾਹਿਬ ਨੇ ਜੋ ਬਿਆਨ ਦਿੱਤਾ ਹੈ, ਉਹ ਬਹੁਤ ਹੀ ਗਲਤ ਦਿੱਤਾ ਹੈ।
ਠੀਕ ਹੈ, ਉਹਦੇ ਬਾਰੇ ਤੁਸੀਂ ਦੱਸਿਆ।
ਇਹ ਉਹਨੂੰ ਇਨਸਾਨੀਅਤ ਦੇ ਤੌਰ 'ਤੇ
navjot ਸਿੰਘ ਸਿੱਧੂ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਨੇ, ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਆਪ ਖੁਦ ਫੌਜੀ ਰਹੇ। ਤੁਸੀਂ ਕੀ ਮੰਗ ਕਰਦੇ ਹੋ ਵੀ ਕੀ ਅਤੇ ਨਵਜੋਤ ਸਿੰਘ ਸਿੱਧੂ ਤੋਂ ਖੁਦ ਕੀ ਮੰਗ ਕਰਦੇ ਹੋ ਕਿ ਨਵਜੋਤ ਸਿੰਘ ਸਿੱਧੂ ਨੂੰ ਇਹ ਬਿਆਨ ਵਾਪਸ ਲੈ ਲੈਣਾ ਚਾਹੀਦਾ ਹੈ ਤੇ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਕੈਪਟਨ ਸਾਹਿਬ ਨੂੰ ਇਹਨਾਂ ਨੂੰ ਆਪਣੀ ਸਰਕਾਰ ਦੇ ਵਿੱਚੋਂ ਬਰਖਾਸਤ ਕਰਨਾ ਚਾਹੀਦਾ ਹੈ, ਜੋ ਇਹ ਝੂਠੇ ਬਿਆਨ ਦੇ ਕੇ ਸਾਡੇ ਫੌਜੀ ਭਾਈਆਂ ਦਾ ਮਨੋਬਲ ਜਿਹੜਾ ਹੈ ਉਹ ਖਰਾਬ ਕਰ ਰਹੇ ਆ। ਔਰ ਜਿਨ੍ਹਾਂ ਪਰਿਵਾਰਾਂ ਦੇ ਸ਼ਹੀਦ ਹੋ ਚੁੱਕੇ ਆ, ਉਹਨਾਂ ਨੂੰ ਜਾ ਕੇ ਪੁੱਛੋ, ਜਿਨ੍ਹਾਂ ਦਾ ਇੱਕ ਇਕਲੌਤਾ ਪੁੱਤ ਵੀ ਜਿਹੜਾ ਕਮਾਈ ਕਰਕੇ ਉਹਨਾਂ ਨੂੰ ਦਿੰਦਾ ਸੀ, ਉਹ ਬੰਦ ਹੋ ਗਿਆ ਹੈ।
ਮੈਂ ਇੱਕ ਇੱਕ ਛੋਟੀ ਜਿਹੀ ਗੱਲ ਇਹ ਕਹਿਣਾ ਚਾਹੂੰਗਾ, ਜਿਸ ਤਰ੍ਹਾਂ ਅਸੀਂ ਇਹ ਦੇਖ ਰਹੇ ਹੈਗੇ ਆ ਇੱਥੇ ਕਿ ਕਿੰਨੇ ਪਿਆਰ ਨਾਲ ਇਹਨਾਂ ਨੇ ਉਹਨੇ ਜੱਫੀ ਪਾਈ ਹੋਈ ਹੈ, ਮੈਂ ਉਹਨਾਂ ਨਾਲ ਇੱਕ ਇੱਕ ਸਿਰਫ ਇੱਕ ਇੱਕ ਇਹੀ ਪੁੱਛਣਾ ਚਾਹੁੰਦਾ ਕੁਐਸਚਨ ਕਿ ਕਦੀ ਇੱਦਾਂ ਦੀ ਜੱਫੀ ਜਾ ਕਰਕੇ ਉਹਨਾਂ ਨੇ ਕਿਸੇ ਫੌਜੀ ਭਰਾ ਨਾਲ ਪਾਈ?
ਜੀ ਜੀ
ਕਿਆ ਉਹਨਾਂ ਦਾ ਕੋਈ ਦੁੱਖ ਸੁੱਖ ਦੇਖਿਆ ਕਿਆ?
ਠੀਕ ਹੈ, ਠੀਕ ਹੈ, ਤੁਹਾਨੂੰ ਜੱਫੀ ਦਾ ਵੀ ਵਿਰੋਧ ਹੈ
ਨਹੀਂ, ਜੱਫੀ ਦਾ ਨਹੀਂ, ਮੈਨੂੰ ਹਰ ਚੀਜ਼ ਦਾ ਵਿਰੋਧ ਹੈ ਜੀ।
ਜੀ।
ਮੈਨੂੰ ਇਸ ਗੱਲ ਦਾ ਵਿਰੋਧ ਹੈਗਾ ਕਿ ਜੱਫੀ ਨਹੀਂ, ਹੋਰ ਹੋਰ ਇੰਨੇ ਤੁਸੀਂ ਸ਼ੇਰੋ ਸ਼ਾਇਰੀ ਕਰਦੇ ਹੈਗੇ ਹੋ, ਇੰਨਾ ਸਭ ਕੁਝ ਕਰਦੇ ਹੈਗੇ ਹੋ, ਕਦੀ ਜਾ ਕਰਕੇ ਉਹਨਾਂ ਦੇ ਕਿਸੇ ਦੇ ਘਰ 'ਚ ਜਾ ਕੇ ਦੁੱਖ ਬਾਰੇ ਪੁੱਛਿਆ ਇੱਕ ਵਾਰ ਵੀ? ਇੱਥੇ ਇੱਕ ਮੰਤਰੀ ਹੋਣ ਦੇ ਨਾਤੇ ਵੀ ਕੀ ਇੱਥੇ ਜਿਹੜੇ ਸਾਡੇ ਦੋ ਸ਼ਹੀਦ ਹੋਏ ਆ ਪੰਜਾਬ ਦੇ, ਕੀ ਉਹਨਾਂ ਦੇ ਘਰ ਗਏ?
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।